ਰਤ ਹੋਤ ਹੈ, ਸੁਣੋ ਸਿੰਘ ਸੁਜਾਨ। ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰੇ ਕਲਿਆਣ। ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰੇ ਕਲਿਆਣ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਭ ਕੋ ਧੀਰਜ ਦੇਹ ਕਹਿ ਮ੍ਰਿਦ ਬਚ, ਆਈ ਰਾਮਦਾਸ ਪੁਰ ਥਾਨ। ਸਭਨ ਗੁਰੂ ਕਹੁ ਧਿਆਨ ਧਰ, ਕਰ ਨਮਹਿ ਚਰਨ ਕਰ ਬਿਨੈ ਬਖਾਨ। ਸਭ ਕੋ ਧੀਰਜ ਦੇਹ ਕਹਿ ਮ੍ਰਿਦ ਬਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਿਰਪਾ ਨਿਧਾਨ, ਗਰੀਬ ਨਿਵਾਜ ਜੁਗੋ ਜੁਗ ਅਟਲ, ਵਾਲੀਏ ਕੁਲ ਆਲਮ ਸਰਵਰੇ ਕਾਇਨਾਤ, ਹਜੂਰੇ ਅਨਵਰ ਸ਼ਹਿਨਸ਼ਾਹੇ ਦੋ ਜਹਾਨ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ। ਛੇਵੇਂ ਪਾਤਸ਼ਾਹ ਜੀ ਦੇ ਪਾਵਨ ਇਤਿਹਾਸ ਦੀ ਵਿਚਾਰ ਕੱਲ੍ਹ ਆਪ ਜੀ ਨੇ ਸਰਵਣ ਕੀਤੀ, ਜੋ ਬਾਬਾ ਬੁੱਢਾ ਸਾਹਿਬ ਜੀ ਦੇ ਪਾਸੋਂ ਵਰ ਦੀ ਪ੍ਰਾਪਤੀ ਕਰਕੇ ਮਾਤ ਗੰਗਾ ਜੀ ਰਾਮਦਾਸਪੁਰੇ ਪਹੁੰਚੇ ਹਨ ਗੁਰੂ ਕੇ ਪਾਵਨ ਅਸਥਾਨ ਤੇ। ਅੱਗੇ ਜਿਵੇਂ ਮਹਾਨ ਕੌਤਕ ਹੋ ਰਹੇ ਹਨ, ਆਓ ਜੀ ਬੜੇ ਧਿਆਨ ਦੇ ਸਹਿਤ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ।
ਸਭ ਕੋ ਧੀਰਜ ਦੇਹ ਕਹਿ ਮ੍ਰਿਦ ਬਚ, ਆਈ ਰਾਮਦਾਸ ਪੁਰ ਥਾਨ।
ਸਾਰਿਆਂ ਨੂੰ ਧੀਰਜ ਦੇ ਕੇ ਜਿਹੜੇ ਸਿੱਖ ਨਾਲ ਗਏ ਸਨ ਤੇ ਜਾਂ ਜਿਨ੍ਹਾਂ ਆਉਂਦਿਆਂ ਸਾਰ ਹੀ ਪੁੱਛਿਆ ਏ, ਉਹਨਾਂ ਸਾਰਿਆਂ ਨੂੰ ਧੀਰਜ ਦੇ ਕੇ ਮਾਤ ਗੰਗਾ ਜੀ ਰਾਮਦਾਸਪੁਰੇ ਆ ਗਏ ਹਨ ਪਾਵਨ ਅਸਥਾਨ ਤੇ।
ਸਭਨ ਗੁਰੂ ਕਹੁ ਧਿਆਨ ਧਰ ਧਾਰ,
ਸਾਰਿਆਂ ਨੇ ਗੁਰੂ ਸਤਿਗੁਰੂ ਜੀ ਦਾ ਧਿਆਨ ਧਾਰਨ ਕਰਕੇ
ਕਰ ਨਮਹਿ ਚਰਨ ਕਰ ਬਿਨੈ ਬਖਾਨ।
ਚਰਨਾਂ ਕਮਲਾਂ ਦੇ ਉੱਤੇ ਨਮਸਕਾਰ ਕੀਤੀ ਅਤੇ ਬੇਨਤੀ ਉਚਾਰਨ ਕੀਤੀ ਹੈ।
ਜਿਸ ਦਿਨ ਮਾਤ ਗੰਗ ਬਰ ਲੀਨਸ,
ਜਿਹੜੇ ਦਿਨ ਮਾਤਾ ਗੰਗਾ ਜੀ ਨੇ ਇਹ ਭਾਰੀ ਵਰ ਪ੍ਰਾਪਤ ਕੀਤਾ ਹੈ।
ਤਿਸ ਦਿਨ ਸੁਤ ਚਾਹਤ ਸੋ ਜਾਏ।
ਹਾਂਜੀ, ਤਿਸ ਦਿਨ
ਤਿਸ ਦਿਨ ਸੁਤ ਚਾਹਤ ਸੋ ਜਾਏ ਸੋ ਜਾਏ।
ਹਾਂਜੀ, ਇਸ ਪ੍ਰਕਾਰ ਜੇ ਕੋਈ ਚਾਹੁੰਦਾ ਹੈ ਨਾ ਗੁਰੂ ਕਾ ਸਿੱਖ ਕਿ ਮੇਰੇ ਘਰ ਦੇ ਵਿੱਚ ਪੁੱਤਰ ਦੀ ਪ੍ਰਾਪਤੀ ਹੋਵੇ, ਜੇ ਕਿਸੇ ਦੇ ਹਿਰਦੇ ਦੇ ਵਿੱਚ ਪੁੱਤਰ ਦੀ ਕਾਮਨਾ ਹੈ, ਇੱਛਾ ਹੈ, ਤੇ ਉਹ ਇਸੇ ਹੀ ਦਿਨ ਜਾਣਾ ਕਰੇ, ਬਾਬਾ ਬੁੱਢਾ ਸਾਹਿਬ ਵਿਖੇ ਇਸੇ ਹੀ ਦਿਨ ਜਾਣਾ ਕਰੇ। ਉੱਪਰ ਕਵੀ ਜੀ ਨੇ ਇਹ ਤਰੀਕ ਲਿਖ ਦੇਣਾ ਕੀਤੀ ਹੈ ਸੋਲਾਂ ਸੌ ਸੋਲਾਂ ਸੌ ਇਕਵੰਜਾ ਸੰਮਤ ਤੇ ਅੱਸੂ ਦੀ ਇੱਕੀ ਤਰੀਕ ਲਿਖੀ ਹੈ। ਤੋ ਕਹਿਣ ਤੋਂ ਭਾਵ ਜਿਹੜੇ ਦਿਨ ਇਹ ਭਾਰੀ ਮੇਲਾ ਲੱਗਦਾ ਹੈ ਨਾ ਬਾਬਾ ਬੁੱਢਾ ਸਾਹਿਬ, ਉਸੇ ਦਿਨ ਗੁਰੂ ਕੇ ਸਿੱਖ ਜਾ ਕੇ ਅਰਦਾਸ ਕਰਾਉਣ ਜਿਹਦੇ ਹਿਰਦੇ ਦੇ ਵਿੱਚ ਪੁੱਤਰ ਦੀ ਇੱਛਾ ਹੈ।
ਤਸ ਪ੍ਰਸਾਦ ਕਰ ਤਿਹ ਥਲ ਪਹੁੰਚਹਿ।
ਉਸੇ ਤਰ੍ਹਾਂ ਦਾ ਪ੍ਰਸ਼ਾਦ, ਲੰਗਰ ਪ੍ਰਸ਼ਾਦਾ ਤਿਆਰ ਕਰਕੇ ਤੇ ਉਸੇ ਅਸਥਾਨ ਤੇ ਪਹੁੰਚਣਾ ਕਰੇ।
ਉਰ ਮੈਂ ਬ੍ਰਿਧ ਕੋ ਧਿਆਨ ਧਰਾਏ।
ਹਿਰਦੇ ਦੇ ਵਿੱਚ ਵੱਡੇ ਸਤਿਗੁਰੂ ਜੀ ਸਤਿਗੁਰਾਂ ਦਾ ਧਿਆਨ ਧਾਰਨ ਕਰੇ ਅਤੇ ਬਾਬਾ ਬੁੱਢਾ ਸਾਹਿਬ ਜੀ ਦਾ ਧਿਆਨ ਧਾਰਨ ਕਰੇ।
ਕਰ ਅਰਦਾਸ ਆਹਾਰ ਸੋ ਬੰਟਹਿ।
ਅਰਦਾਸ ਕਰਵਾ ਕੇ ਤੇ ਉਹ ਭੋਜਨ ਜਿਹੜਾ ਤਿਆਰ ਕੀਤਾ, ਮਿੱਸੇ ਪ੍ਰਸ਼ਾਦੇ, ਮੱਖਣ ਤੇ ਲੱਸੀ ਆਦਿਕ ਜੋ ਸਾਦਾ ਸਾਦਾ ਮਰਾਦਾ ਪ੍ਰਸ਼ਾਦਾ ਜਿਹੜਾ ਹੈ ਉਹ ਤਿਆਰ ਕਰਕੇ ਵਰਤਾਉਣਾ ਕਰੇ ਗੰਢੇ ਦੇ ਸਹਿਤ।
ਨਿਜ ਕਰ ਤੇ ਸਭ ਸੇਵ ਕਰਾਏ।
ਆਪਣੇ ਹੱਥਾਂ ਦੇ ਨਾਲ ਸੇਵਾਵਾਂ ਕਰੇ ਗੁਰੂ ਕੀਆਂ ਸੰਗਤਾਂ ਦੀਆਂ।
ਨੰਦਨ ਬਾਂਛਤ ਨੰਦਨ ਪਾਵਹਿ।
ਜਿਹੜਾ ਪੁੱਤਰ ਦੀ ਦਾਤ ਚਾਹੁੰਦਾ ਹੈ ਨਾ, ਉਹਦੇ ਘਰ ਦੇ ਵਿੱਚ ਪੁੱਤਰ ਦੀ ਪ੍ਰਾਪਤੀ ਹੋਵੇਗੀ। ਗੁਰੂ ਕੇ ਸਿੱਖੋ,
ਅਬਲੋ ਫਲਦਾਇਕ ਵਹਿ ਥਾਏ।
ਉਹ ਜਿਹੜਾ ਸਥਾਨ ਹੈ ਨਾ ਹੁਣ ਤੱਕ ਹੁਣ ਤੱਕ ਫਲਦਾਇਕ ਹੈ। ਗੁਰੂ ਕੇ ਪਿਆਰੇ, ਜਿਹੜੇ ਜਿਹੜੇ ਸਿੱਖਾਂ ਨੂੰ ਭੇਜਿਆ ਹੈ ਨਾ ਉੱਥੇ, ਉਹਨਾਂ ਉਹਨਾਂ ਨੂੰ ਪੁੱਤਰ ਦੀ ਦਾਤ ਪ੍ਰਾਪਤ ਹੋਈ ਹੈ। ਜਿਹੜੇ ਜਿਹੜੇ ਗੁਰੂ ਕੇ ਸਿੱਖਾਂ ਨੇ ਦੱਸਿਆ ਕਿ ਸਾਡੇ ਘਰ ਦੇ ਵਿੱਚ ਪੁੱਤਰ ਦੀ ਪ੍ਰਾਪਤੀ ਨਹੀਂ ਹੋਈ, ਬੜੇ ਯਤਨ ਕੀਤੇ ਨੇ, ਜਿਨ੍ਹਾਂ ਜਿਨ੍ਹਾਂ ਨੂੰ ਭੇਜਿਆ ਹੈ ਨਾ, ਤੇ ਗੁਰੂ ਕੇ ਪਿਆਰ ਇਹ ਤਜਰਬਾ ਹੈ, ਜਿਨ੍ਹਾਂ ਜਿਨ੍ਹਾਂ ਨੂੰ ਭੇਜਿਆ ਉਹਨਾਂ ਨੂੰ ਪੁੱਤਰ ਦੀ ਦਾਤ ਪ੍ਰਾਪਤ ਹੋਈ ਹੈ। ਇਸ ਕਰਕੇ ਸਤਿਗੁਰੂ ਜੀ ਨੇ ਉੱਥੇ ਸਦਾ ਵਰਤ ਹੀ ਲਾ ਦਿੱਤਾ। ਬਾਬਾ ਬੁੱਢਾ ਸਾਹਿਬ ਜੀ ਨੇ ਛੇਵੇਂ ਪਾਤਸ਼ਾਹ ਦਾ ਵਰ ਤਾਂ ਦਿੱਤਾ ਹੀ ਹੈ, ਪੰਜਵੇਂ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਵਰ ਦੇ ਦਿੱਤਾ ਕਿ ਬਾਬਾ ਬੁੱਢਾ ਸਾਹਿਬ ਜੀ ਇਹ ਦਿਨ ਨੂੰ ਜਾਂ ਜਦੋਂ ਵੀ ਕੋਈ ਆ ਕੇ ਇੱਥੇ ਪੁੱਤਰ ਦੀ ਦਾਤ ਪੁੱਤਰ ਦੀ ਦਾਤ ਮੰਗੇ, ਅਰਦਾਸ ਕਰਵਾਵੇ ਤੇ ਉਹਦੀ ਭਾਵਨਾ ਪੂਰੀ ਹੋਵੇਗੀ।
ਗ੍ਰਿਹ ਲਗ ਆਵਤ ਗੰਗਾ ਪਗ ਸੋ।
ਹਾਂਜੀ, ਘਰ ਤੱਕ ਮਾਤ ਗੰਗਾ ਜੀ ਨੰਗੇ ਚਰਨ ਹੀ ਤੁਰਦੇ ਆਏ ਹਨ, ਤੁਰੇ ਹੋਏ ਆਏ ਨੇ।
ਸੋ ਥਕਤ ਭਈ ਬਹੁ ਮ੍ਰਿਦੁਲ ਸਰੀਰ।
ਹਾਂਜੀ, ਮਾਤਾ ਜੀ ਦਾ ਤਨ ਕੋਮਲ ਹੈ, ਇਸ ਕਰਕੇ ਬਹੁਤ ਜ਼ਿਆਦੀ ਥਕਾਵਟ ਹੋ ਗਈ ਹੈ।
ਅਸਨ ਖਾਨ ਪੁਨ ਕੀਨ ਕੀਨਸ ਕੁਛ ਨਹਿ।
ਹਾਂਜੀ, ਭੋਜਨ ਛਕਿਆ ਭੋਜਨ ਛਕਿਆ ਏ ਤੇ ਹੋਰ ਕੁਝ ਨਹੀਂ ਕੀਤਾ ਫਿਰ ਉਹਦੇ ਤੋਂ ਬਾਅਦ।
ਸੂਕੇ ਅਧਰਨ ਪੀਨੋ ਨੀਰ।
ਹਾਂਜੀ, ਜਿਹੜੇ ਬੁੱਲ ਸੁੱਕ ਗਏ ਸਨ, ਪਿਆਸ ਬਹੁਤੀ ਜ਼ਿਆਦਾ ਲੱਗੀ ਸੀ, ਜਲ ਛਕਿਆ ਹੈ।
ਚਰਨ ਅਰੁਣ ਅਤ ਰੁਦਰ ਚੁਵਤ ਜਨ।
ਹਾਂਜੀ, ਜਿਹੜੇ ਚਰਨ ਨੇ ਨਾ ਮਾਤ ਗੰਗਾ ਜੀ ਦੇ, ਉਹ ਲਾਲ ਹੋ ਗਏ ਹਨ ਜਿਵੇਂ ਲਹੂ ਚੋਂਦਾ ਹੋਵੇ।
ਲਪਟੀ ਧੂਰ ਅੰਗ ਅਰ ਚੀਰ।
ਹਾਂਜੀ, ਬਸਤਰਾਂ ਦੇ ਉੱਤੇ ਅਤੇ ਅੰਗਾਂ ਦੇ ਉੱਤੇ ਧੂੜ ਬਹੁਤ ਹੀ ਜ਼ਿਆਦੀ ਪਈ ਹੋਈ ਹੈ।
ਛੁਦਤ ਤ੍ਰਿਖਤ ਪੁਨ ਸ਼ਰਮ ਬਹੁ ਹੋਵਾ।
ਹਾਂਜੀ, ਮਾਤਾ ਜੀ ਨੂੰ ਭੁੱਖ ਵੀ ਲੱਗੀ ਹੈ, ਪਿਆਸ ਵੀ ਲੱਗੀ ਹੈ ਅਤੇ ਥਕਾਵਟ ਵੀ ਬਹੁਤ ਜ਼ਿਆਦਾ ਹੋ ਗਈ।
ਤਉ ਪ੍ਰੇਮ ਤੇ ਤਜੀ ਨਾ ਧੀਰ।
ਹਾਂਜੀ, ਫੇਰ ਵੀ ਬੜੇ ਪ੍ਰੇਮ ਦੇ ਵਿੱਚ ਭਿੱਜੇ ਹੋਏ ਨੇ ਮਾਤਾ ਗੰਗਾ ਜੀ, ਧੀਰਜ ਨਹੀਂ ਛੱਡੀ ਹਿਰਦੇ ਦੇ ਵਿੱਚੋਂ।
ਸਰਬ ਆਰਬਲ ਸੁਖ ਸੋ ਬੀਤੀ ਨਹੀਂ।
ਹਾਂਜੀ, ਸਾਰੀ ਆਰ ਸਾਰੀ ਜਿਹੜੀ ਉਮਰ ਹੈ ਨਾ, ਉਹ ਸੁੱਖ ਦੇ ਨਾਲ ਹੀ ਬੀਤੀ ਹੈ, ਸੁੱਖ ਦੇ ਨਾਲ ਹੀ ਬਤੀਤ ਹੋਈ ਹੈ। ਨਹੀਂ
ਨਹੀਂ ਬਿਸਾਦ ਭਇਓ ਕਬ ਕੋਏ।
ਕਦੇ ਵੀ ਕੋਈ ਬਹੁਤਾ ਜ਼ਿਆਦਾ ਜੋ ਇੰਨੀ ਮਿਹਨਤ ਵਾਲਾ ਕੰਮ ਨਹੀਂ ਕੀਤਾ। ਕਹਿਣ ਤੋਂ ਭਾਵ ਕਿ ਘਰ ਦੇ ਵਿੱਚ ਵੀ ਨੌਕਰ ਅਤੇ ਗੁਰੂ ਕੇ ਸਿੱਖ ਸੇਵਾ ਕਰਨ ਵਾਲੇ ਸਨ। ਇਸ ਕਰਕੇ ਕਹਿਣ ਤੋਂ ਭਾਵ ਕਿ ਸਾਰੀ ਉਮਰ ਹੀ ਸੁੱਖ ਦੇ ਸਹਿਤ ਹੀ ਬਤੀਤ ਹੋਈ ਹੈ ਮਾਤਾ ਗੰਗਾ ਜੀ ਦੀ। ਤੇ ਜਦੋਂ ਤੋਂ ਸਤਿਗੁਰੂ ਜੀ ਦੇ ਘਰ ਦੇ ਵਿੱਚ ਆਏ, ਸਤਿਗੁਰੂ ਜੀ ਦੇ ਨਾਲ ਸੰਜੋਗ ਹੋਏ ਹਨ, ਉਸ ਸਮੇਂ ਤੋਂ ਤਾਂ ਸੁੱਖ ਹੀ ਸੁੱਖ ਹਨ।
ਗਮਨ ਪੰਥ ਕੋ ਕਿਉ ਕਬ ਕੀਨਸ।
ਕਦੇ ਵੀ ਰਸਤੇ ਦੇ ਵਿੱਚ ਇੰਨੀ ਦੂਰ ਤੱਕ ਨੰਗੇ ਪੈਰੀ ਤਾਂ ਕੀ ਚੱਲਣਾ, ਵੈਸੇ ਵੀ ਮਾਤਾ ਜੀ ਨਹੀਂ ਚੱਲੇ ਹਨ।
ਜਾਂ ਤੇ ਅਧਿਕ ਥਕਤ ਭਈ ਸੋਏ।
ਜਾਂ ਤੇ ਇਸ ਕਰਕੇ ਮਾਤਾ ਜੀ ਨੂੰ ਬਹੁਤ ਜ਼ਿਆਦੀ ਥਕਾਵਟ ਹੋ ਗਈ ਹੈ।
ਨੀਠ ਨੀਠ ਘਰ ਆਨ ਪਹੁੰਚੀ ਪਹੁੰਚੀ ਪਾਏ ਪਾਏ
ਹਾਂਜੀ, ਹੌਲੀ ਹੌਲੀ ਕਰਕੇ ਤੇ ਮਾਤਾ ਗੰਗਾ ਜੀ ਆਪਣੇ ਮਹਿਲਾਂ ਦੇ ਵਿੱਚ ਆ ਪਹੁੰਚੇ ਹਨ।
ਪਾਏ ਸੋ ਬਾਂਛਤ ਹਰਖਤ ਹੋਏ।
ਮਨ ਭਾਉਂਦਾ ਫਲ ਪ੍ਰਾਪਤ ਹੋ ਗਿਆ ਹੈ, ਮਨ ਭਾਉਂਦਾ ਵਰ ਪ੍ਰਾਪਤ ਹੋ ਗਿਆ। ਇਸ ਕਰਕੇ ਹਿਰਦੇ ਦੇ ਵਿੱਚ ਬਹੁਤੀ ਜ਼ਿਆਦੀ ਖੁਸ਼ੀ ਹੈ। ਜਿਹੜੀ ਥਕਾਵਟ ਹੋਈ ਹੈ ਨਾ, ਉਹ ਮਹਿਸੂਸ ਨਹੀਂ ਹੁੰਦੀ ਹੁਣ।
ਕਛੂ ਖੇਦ ਕੋ ਗਿਣਤ ਨਹੀਂ।
ਜਿਹੜਾ ਖੇਦ ਹੋਇਆ ਹੈ, ਥਕਾਵਟ ਹੋਈ ਹੈ, ਉਹਦੀ ਗਿਣਤੀ ਮਿਤੀ ਹੀ ਕੋਈ ਨਹੀਂ ਹੈ ਮਾਤਾ ਜੀ ਦੇ ਹਿਰਦੇ ਦੇ ਵਿੱਚ।
ਮਨ ਚਿਰੰਕਾਲ ਕੀ ਚਿੰਤਾ ਖੋਏ।
ਮਨ ਦੇ ਵਿੱਚ ਜਿਹੜੀ ਬਹੁਤੇ ਲੰਮੇ ਸਮੇਂ ਤੋਂ ਚਿੰਤਾ ਸੀ ਨਾ, ਉਹ ਦੂਰ ਹੋ ਗਈ ਹੈ।
ਉਸ਼ਨ ਉਦਕ ਕਰ ਚਰਨ ਪਖਾਰੇ।
ਹਾਂਜੀ, ਜਲ ਗਰਮ ਕਰਕੇ ਤੇ ਗਰਮ ਜਲ ਦੇ ਨਾਲ ਚਰਨ ਧੋਤੇ ਨੇ।
ਦਾਸੀ ਬ੍ਰਿੰਦ ਕਰਹਿ ਸਭ ਸੇਵ।
ਬਹੁਤੀਆਂ ਜ਼ਿਆਦੀਆਂ ਦਾਸੀਆਂ ਮਾਤਾ ਜੀ ਦੀ ਸੇਵਾ ਕਰਦੀਆਂ ਹਨ।
ਤਬਿਲੋ ਸੰਧਿਆ ਭੀ ਰਵ ਅਸਤਿਓ।
ਹਾਂਜੀ, ਇੰਨੇ ਸਮੇਂ ਤੱਕ ਸੰਧਿਆ ਦਾ ਸਮਾਂ ਹੋਇਆ, ਸ਼ਾਮ ਦਾ ਸਮਾਂ ਹੋ ਗਿਆ ਅਤੇ ਸੂਰਜ ਅਸਤ ਹੋ ਗਿਆ ਹੈ।
ਕਹਿਤ ਭਈ ਭੋਜਨ ਲਿਹੁ ਜੇਵ।
ਹਾਂਜੀ, ਇਸ ਪ੍ਰਕਾਰ ਜਿਹੜੀਆਂ ਦਾਸੀਆਂ ਨੇ ਮਾਤਾ ਜੀ ਨੂੰ ਕਹਿਣ ਲੱਗੇ ਕਿ ਮਾਤਾ ਜੀਓ, ਹੁਣ ਭੋਜਨ ਛਕ ਲੈਣਾ ਕਰੋ ਜੀ।
ਪਤ ਦਰਸ਼ਨ ਕਰ ਅਸਨ ਅਚੌਂਗੀ।
ਮਾਤਾ ਜੀ ਨੇ ਬਚਨ ਕੀਤੇ ਕਿ ਪ੍ਰਾਨਪਤੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਚੋਜੀ ਪ੍ਰੀਤਮ ਸਤਿਗੁਰੂ ਜੀ ਜਦੋਂ ਘਰ ਆਉਣਗੇ ਨਾ, ਸਤਿਗੁਰੂ ਜੀ ਦੇ ਦਰਸ਼ਨ ਕਰਕੇ ਤੇ ਫੇਰ ਮੈਂ ਭੋਜਨ ਛਕਾਂਗੀ।
ਕਰਤ ਉਡੀਕਨ ਬੈਠੀ ਏਵ।
ਉਡੀਕ ਕਰਦਿਆਂ ਹੋਇਆਂ ਮਾਤਾ ਗੰਗਾ ਜੀ ਬੈਠ ਗਏ ਹਨ।
ਸੁਨ ਸੁਨ ਸਦਨ ਆਨੰਦ ਮਨ ਠਾਨਹਿ।
ਤੋ ਮਾਤਾ ਗੰਗਾ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਵਰਦਾਇਕ ਬਚਨ ਸੁਣ ਕੇ, ਯਾਦ ਕਰਕੇ ਤੇ ਬਹੁਤ ਜ਼ਿਆਦਾ ਮਨ ਦੇ ਵਿੱਚ ਆਨੰਦਿਤ ਹੋ ਰਹੇ ਨੇ, ਖੁਸ਼ ਹੋ ਰਹੇ ਹਨ।
ਇਤਨੇ ਮਹਿ ਆਏ ਗੁਰਦੇਵ।
ਇੰਨੇ ਸਮੇਂ ਦੇ ਵਿੱਚ ਗੁਰਦੇਵ ਸਤਿਗੁਰੂ ਜੀ ਆ ਗਏ ਨੇ।
ਥਿਤ ਪ੍ਰਿਯੰਕ ਪਰ ਸਤਿਗੁਰ ਹੋਏ।
ਸਤਿਗੁਰੂ ਜੀ ਆਪਣੇ ਪਲੰਘ ਦੇ ਉੱਪਰ ਆ ਕੇ ਅਸਥਿਤ ਹੋਏ ਹਨ।
ਪੁਨ ਪ੍ਰਸੰਗ ਪੂਛਿਓ ਕਿਮ ਕੀਨ।
ਫਿਰ ਮਾਤਾ ਜੀ ਦੇ ਪਾਸੋਂ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਰਾ ਪ੍ਰਸੰਗ ਪੁੱਛਿਆ ਹੈ।
ਭਨੀ ਬਾਰਤਾ ਸਰਬ ਛੋਰ ਤੇ।
ਹਾਂਜੀ, ਸਾਰੀ ਹੀ ਵਾਰਤਾ ਮਾਤਾ ਗੰਗਾ ਜੀ ਨੇ ਕਹਿ ਸੁਣਾਈ ਹੈ।
ਪੁੱਤਰ ਖੜਗ ਧਾਰੀ ਬਰ ਦੀਨ।
ਬਾਬਾ ਬੁੱਢਾ ਸਾਹਿਬ ਜੀ ਨੇ, ਸਤਿਗੁਰੂ ਜੀਓ, ਬਾਬਾ ਬੁੱਢਾ ਸਾਹਿਬ ਜੀ ਨੇ ਬੜਾ ਭਾਰੀ ਵਰ ਦਿੱਤਾ ਹੈ ਕਿ ਬਹੁਤੇ ਜ਼ਿਆਦੇ ਬਲੀ ਸੂਰਮੇ ਯੋਧੇ ਮਹਾਬਲੀ ਖੜਗਧਾਰੀ ਕਿਰਪਾਨ ਧਾਰੀ ਪੈਦਾ ਹੋਣਗੇ ਤੁਹਾਡੇ ਘਰ ਦੇ ਵਿੱਚ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ। ਵੱਡੇ ਯੋਧੇ ਅਤੇ ਪਰਉਪਕਾਰੀ ਸਤਿਗੁਰੂ ਜੀ, ਖੜਗਧਾਰੀ ਸਤਿਗੁਰੂ ਜੀ ਤੁਹਾਡੇ ਘਰ ਦੇ ਵਿੱਚ ਪੈਦਾ ਹੋਣਗੇ, ਅਵਤਾਰ ਧਾਰਨਗੇ।
ਸੇਵ ਬਿਲੋਕ ਪ੍ਰਸੰਨ ਭਏ ਅਤ।
ਬਾਬਾ ਬੁੱਢਾ ਸਾਹਿਬ ਜੀ ਸੇਵਾ ਦੇਖ ਕੇ ਸੇਵਾ ਦੇ ਉੱਤੇ ਬਹੁਤੇ ਜ਼ਿਆਦੇ ਪ੍ਰਸੰਨ ਹੋਏ ਨੇ।
ਅਧਿਕ ਅਧਿਕ ਕਹਿ ਬਾਕ ਪ੍ਰਬੀਨ।
ਹਾਂਜੀ, ਬਹੁਤੇ ਜ਼ਿਆਦੇ ਸੇਵਾ ਦੀ ਮਹਿਮਾ ਕਰਦਿਆਂ, ਸੇਵਾ ਦੇ ਉੱਪਰ ਖੁਸ਼ ਹੁੰਦਿਆਂ ਹੋਇਆਂ ਬਾਬਾ ਬੁੱਢਾ ਜੀ ਨੇ ਬਹੁਤੇ ਬਹੁਤੇ ਸੁੰਦਰ ਬਚਨ ਉਚਾਰਨ ਕੀਤੇ ਨੇ।
ਪੀਰੀ ਮੀਰੀ ਵਰਤਹਿ ਦੋਨਹੁ।
ਹਾਂਜੀ, ਸਤਿਗੁਰੂ ਜੀਓ, ਬਾਬਾ ਬੁੱਢਾ ਸਾਹਿਬ ਜੀ ਨੇ ਇਹ ਬਚਨ ਕੀਤੇ ਕਿ ਪੀਰੀ ਤੇ ਮੀਰੀ ਦੇ ਵਿੱਚ ਦੋਨਾਂ ਦੇ ਵਿੱਚ ਹੀ ਵਰਤਣਗੇ, ਭਾਵ ਪੀਰੀ ਦੀਆਂ ਪੀਰੀ ਦੀ ਤੇ ਮੀਰੀ ਦੀ ਕਿਰਪਾਨ ਧਾਰਨ ਕਰਨਗੇ ਆਪਣੇ ਤਨ ਦੇ ਉੱਤੇ।
ਡੀਲ ਬੁਲੰਦ ਸਬਲ ਸਬਲ ਹੋਏ ਪੀਨ।
ਹਾਂਜੀ, ਡੀਲ ਡੌਲ ਬਹੁਤਾ ਜ਼ਿਆਦਾ ਵੱਡਾ ਹੋਵੇਗਾ ਅਤੇ ਬਹੁਤੇ ਜ਼ਿਆਦੇ।
ਵੱਡੇ ਤਕੜੇ ਹੋਣਗੇ, ਬਹੁਤੇ ਬਲ ਵਾਲੇ ਹੋਣਗੇ, ਬੜੀ ਤਾਕਤ ਵਾਲੇ ਹੋਣਗੇ। ਛੇਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਚੋਜੀ ਪ੍ਰੀਤਮ ਸਤਿਗੁਰੂ ਜੀ।
ਕਿਰਪਾ ਆਪ ਕੀ ਤੇ ਬਰ ਪਾਇਸ।
ਸਤਿਗੁਰੂ ਜੀਓ, ਆਪ ਜੀ ਦੀ ਕਿਰਪਾ ਦਾ ਸਦਕਾ ਵਰ ਪ੍ਰਾਪਤ ਕੀਤਾ ਹੈ।
ਔਚਕ ਭਏ ਸ਼ਗੁਨ ਸ਼ੁਭ ਆਏ।
ਅਚਾਨਕ ਹੀ ਸਾਰੇ ਸ਼ਗਨ ਬੜੇ ਸ਼ੁਭ ਹੋਏ ਨੇ, ਸ੍ਰੇਸ਼ਟ ਸ਼ਗਨ ਹੋਏ ਨੇ।
ਗਰਜਿਓ ਗਰਜਿਓ ਘਨ ਅਰ ਚਮਕੀ ਤੜਤਾ।
ਹਾਂਜੀ, ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸਾਂ ਸ਼ੁਰੂ ਕੀਤਾ ਤੇ ਬੱਦਲ ਬਹੁਤਾ ਜ਼ਿਆਦਾ ਗਰਜਿਆ, ਬੱਦਲ ਬਹੁਤਾ ਜ਼ਿਆਦਾ ਗਰਜਿਆ ਅਤੇ ਬਿਜਲੀ ਚਮਕੀ ਹੈ ਆਕਾਸ਼ ਮੰਡਲ ਦੇ ਵਿੱਚ।
ਤਿਨ ਕੋ ਦੇਖ ਬ੍ਰਿਧ ਹਰ ਹਰਾ ਖਾਏ।
ਹਾਂਜੀ, ਉਹਨੂੰ ਦੇਖ ਕੇ ਤੇ ਬਾਬਾ ਬੁੱਢਾ ਸਾਹਿਬ ਜੀ ਬਹੁਤ ਜ਼ਿਆਦਾ ਹੋਰ ਖੁਸ਼ ਹੋ ਗਏ।
ਹਰਾ ਖਾਏ। ਬੈਠੇ ਤਖਤ ਮਹਦ ਹੋਏ ਜੋਧ ਰਣ ਪ੍ਰਿਯ।
ਹਾਂਜੀ, ਇਹ ਵੀ ਵਰ ਦਿੱਤਾ ਹੈ ਕਿ ਛੇਵੇਂ ਸਤਿਗੁਰੂ ਜੀ ਤਖਤ ਦੇ ਉੱਪਰ ਬੈਠਣਗੇ, ਗੱਦੀ ਨੂੰ ਤਿਆਗ ਕੇ, ਗੁਰਤਾ ਗੱਦੀ ਨੂੰ ਛੱਡ ਕੇ ਤਖਤ ਧਾਰੀ ਹੋਣਗੇ, ਤਖਤ ਰਚਣਗੇ, ਤਖਤ ਦੇ ਉੱਪਰ ਬੈਠਣਗੇ, ਹੁਕਮ ਚਲਾਉਣਗੇ ਜ਼ਾਲਮਾਂ ਦੇ ਉੱਤੇ ਵੀ।
ਰਣ ਪ੍ਰਿਯ ਹਨ ਹਨਹਿ ਹਨਹਿ ਰਿਪਨ ਸਮੁਦਾਇ।
ਰਣ ਉਹਨਾਂ ਨੂੰ ਪਿਆਰਾ ਹੋਵੇਗਾ, ਮੈਦਾਨੇ ਜੰਗ ਦੇ ਵਿੱਚ ਯੁੱਧ ਬੜੇ ਪਿਆਰ ਦੇ ਨਾਲ ਕਰਿਆ ਕਰਨਗੇ ਅਤੇ ਰਿਪਨ ਸਮੁਦਾਏ ਸਾਰੇ ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਦਲਮਲ ਦੇਣਗੇ, ਖਤਮ ਕਰ ਦੇਣਗੇ, ਦਲਾਂ ਦੇ ਦਲ ਖਤਮ ਕਰ ਦੇਣਗੇ ਮੈਦਾਨੇ ਜੰਗ ਦੇ ਵਿੱਚ।
ਗੁਣ ਵਿਸ਼ਾਲ ਨਿਰਬੰਸ ਬਿਰਧਾਵਹੇ।
ਹਾਂਜੀ, ਬਹੁਤੇ ਜ਼ਿਆਦੇ ਗੁਣ ਹੋਣਗੇ ਤੇ ਆਪਣੀ ਵੰਸ਼ ਨੂੰ ਵਧਾਉਣਗੇ ਬਹੁਤਾ ਜ਼ਿਆਦਾ। ਜੋ ਸੋਢੀਆਂ ਸੋਢੀਆਂ ਦੇ ਅਵਤੰਸ ਹੋਣਗੇ, ਸੋਢੀਆਂ ਦੇ ਸ਼੍ਰੋਮਣੀ ਹੋਣਗੇ ਤੇ ਸੋਢੀ ਵੰਸ਼ ਨੂੰ ਬਹੁਤਾ ਜ਼ਿਆਦਾ ਵਧਾਉਣਗੇ। ਸਿੱਖਾਂ ਦੇ ਵਿੱਚ ਵੀ ਬਹੁਤਾ ਜ਼ਿਆਦਾ ਵਾਧਾ ਹੋਵੇਗਾ।
ਗੁਰ ਘਰ ਮਹਿ ਅਸਤੁਤ ਉਪਜਾਏ।
ਗੁਰੂ ਘਰ ਦੇ ਵਿੱਚ ਐਸੇ ਸੁਪੁੱਤਰ ਦੀ ਪ੍ਰਾਪਤੀ ਹੋਵੇਗੀ।
ਸੁਨਤ ਪ੍ਰਸੰਨ ਭਏ ਗੁਰ ਅਰਜਨ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਹ ਬਚਨ ਸੁਣ ਕੇ ਪ੍ਰਸੰਨ ਹੋ ਗਏ ਨੇ।
ਮਹਿਮਾ ਸੰਤਨ ਕਰਹਿ ਉਚਾਰ।
ਸੰਤ ਜਨਾਂ ਦੀ ਮਹਿਮਾ ਉਚਾਰਨ ਕਰਦੇ ਨੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ।
ਸ਼ੁਸ਼ਕ ਸਥਲ ਜਲ ਪਲ ਮਹਿ ਪੂਰੇ।
ਹਾਂਜੀ, ਜੋ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਰਬ ਥਾਵਾਂ ਦੇ ਉੱਤੇ ਸੰਪੂਰਨ ਹਨ, ਸਰਬ ਕਲਾ ਸਮਰੱਥ ਹਨ। ਸੁੱਕੇ ਹੋਏ ਤੇ ਜਾਂ ਜਲ ਨਾਲ ਭਰੇ ਹੋਏ ਜੋ ਅਸਥਾਨ ਹੋਣ, ਸਾਰੇ ਥਾਵਾਂ ਦੇ ਉੱਤੇ ਪਰਿਪੂਰਨ ਹਨ। ਭਾਵ ਕਿ ਮਾਰੂਥਲ ਦੇ ਵਿੱਚ ਵੀ ਪਰਮਾਤਮਾ ਦੀ ਹੋਂਦ ਹੈ ਅਤੇ ਜਿੱਥੇ ਜਲ ਹੈ ਬਹੁਤਾ ਜ਼ਿਆਦਾ ਉੱਥੇ ਵੀ ਹੋਂਦ ਹੈ। ਤੋ ਇਸੇ ਹੀ ਤਰ੍ਹਾਂ ਛੇਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਵਡਿਆਈ ਐਸੀ ਹੋਵੇਗੀ। ਫੇਰ ਮਹਾਂਪੁਰਖਾਂ ਦੇ ਜਿਹੜੇ ਬਚਨ ਨੇ ਨਾ, ਉਹਨਾਂ ਦੀ ਮਹਿਮਾ ਐਸੀ ਹੈ ਕਿ ਜਿੱਥੇ ਵੀ ਉਹ ਬਚਨ ਕਰਨ ਉੱਥੇ ਹੀ ਪੂਰੇ ਹੋ ਜਾਂਦੇ ਹਨ। ਤੋ ਜੇ ਜਿੱਥੇ ਸੁੱਕੇ ਸਥਾਨ ਹਨ ਉਹਨਾਂ ਨੂੰ ਜਲ ਥਲ ਕਰ ਦਿੰਦੇ ਹਨ, ਅਤੇ ਜੇ ਉਹਨਾਂ ਦੀ ਮੌਜ ਹੋਵੇ ਤੇ ਜਿੱਥੇ ਜਲ ਹੈ ਉੱਥੇ ਜੋ ਮਾਰੂਥਲ ਬਣਾ ਦਿੰਦੇ ਹਨ ਆਪਣੀ ਮੌਜ ਦੇ ਅਨੁਸਾਰ।
ਪੂਰਨ ਸ਼ੁਸ਼ਕ ਕਰਹਿ ਇਕ ਬਾਰ।
ਤੇ ਜਿਹੜੇ ਸੁੱਕੇ ਹਨ ਉਹਨਾਂ ਨੂੰ ਪੂਰੇ ਲਬਾ ਲਬ ਭਰ ਦਿੰਦੇ ਨੇ ਜਲ ਦੇ ਨਾਲ।
ਰੰਕ ਰਾਵ ਤੇ ਰਾਵ ਰੰਕ ਤੇ।
ਹਾਂਜੀ, ਮਹਾਂਪੁਰਖਾਂ ਦੇ ਬਚਨ ਐਸੇ ਹਨ ਕਿ ਖਿਨ ਮਹਿ ਰਾਉ ਰੰਕ ਕੋ ਕਰਈ ਰਾਉ ਰੰਕ ਕਰ ਡਾਰੈ। ਜਿਹੜੇ ਰਾਜੇ ਨੇ ਰੰਕ ਨੂੰ ਰਾਜਾ ਬਣਾ ਦਿੰਦੇ ਨੇ, ਗਰੀਬ ਨੂੰ ਰਾਜਾ ਬਣਾ ਦਿੰਦੇ ਨੇ ਅਤੇ ਜਿਹੜਾ ਰਾਜਾ ਹੈ ਉਹਨੂੰ ਕੰਗਾਲ ਬਣਾ ਦਿੰਦੇ ਨੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ। ਛਿਨ ਮਹਿ ਰਾਉ ਰੰਕ ਕੋ ਕਰਈ ਰਾਉ ਰੰਕ ਕਰ ਡਾਰੈ, ਰੀਤੇ ਭਰੇ ਭਰੇ ਸਖਨਾਵੈ ਜਹ ਤਾ ਕੋ ਵਿਵਹਾਰੈ। ਰੱਬ ਦੇ ਪਿਆਰੇ ਇਹ ਕਾਰਜ ਕਰਦੇ ਨੇ।
ਮ੍ਰਿਤ ਜੀਵਾਏ ਜੀਵਤ ਦੇ ਮਾਰ।
ਮਰੇ ਨੂੰ ਜਿਉਂਦਾ ਕਰ ਦਿੰਦੇ ਨੇ ਅਤੇ ਜਿਉਂਦੇ ਨੂੰ ਮਾਰ ਦਿੰਦੇ ਹਨ ਬਚਨ ਕਰਕੇ।
ਅਚਲ ਚਲਾਵਹਿ ਚਲਤ ਥਿਰਾਵਹਿ।
ਹਾਂਜੀ, ਜਿਹੜਾ ਅਚਲ ਹੈ ਨਾ, ਅਚਲ ਜੋ ਸੁਮੇਰ ਪਰਬਤ ਹੈ ਜਿਹੜਾ ਹਿਲਦਾ ਨਹੀਂ ਕਿਸੇ ਦੇ ਪਾਸੋਂ, ਉਹਨੂੰ ਉਡਾ ਦਿੰਦੇ ਨੇ ਆਕਾਸ਼ ਦੇ ਵਿੱਚ। ਅਤੇ ਅਚਲ ਚਲਾਵਹਿ, ਜਿਹੜਾ ਅਚਲ ਹੈ ਮੇਰ ਪਰਬਤ ਹਿਲਦਾ ਨਹੀਂ, ਉਹਨੂੰ ਆਕਾਸ਼ ਦੇ ਵਿੱਚ ਉਡਾ ਦਿੰਦੇ ਨੇ। ਅਤੇ ਚਲਤ ਥਿਰਾਵ ਹੈ, ਚੱਲਦੇ ਹੋਏ ਨੂੰ ਅਸਥਿਰ ਕਰ ਦਿੰਦੇ, ਟਿਕਾ ਦਿੰਦੇ ਨੇ ਬਚਨ ਕਹਿ ਕੇ।
ਚਲਤ ਬਾਕ ਅਮਿਟ ਹੈ ਪ੍ਰਗਟ ਸੰਸਾਰ।
ਸੰਸਾਰ ਦੇ ਵਿੱਚ ਇਹ ਪ੍ਰਗਟ ਹੈ ਕਿ ਮਹਾਂਪੁਰਖਾਂ ਰੱਬ ਦੇ ਪਿਆਰਿਆਂ ਦੇ ਜਿਹੜੇ ਬਚਨ ਨੇ ਨਾ, ਉਹ ਅਮਿਟ ਹਨ, ਉਹਨਾਂ ਨੂੰ ਕੋਈ ਮਾਈ ਕਾ ਲਾਲ ਮੇਟ ਨਹੀਂ ਸਕਦਾ। ਜਿਵੇਂ ਅੰਡ ਬਿਨਾਸੀ ਜੇਰ ਬਿਨਾਸੀ ਉਤਭੁਜ ਸੇਤ ਬਿਨਾਦਾ, ਕਿਰ ਬਸੁਦਾ ਜਲ ਪਵਨ ਜਾਏਗੋ ਇੱਕ ਸਾਧ ਬਚਨ ਅਟਲਾਦਾ। ਸਭ ਕੁਝ ਨਾਸ ਹੋ ਸਕਦਾ ਹੈ, ਧਰਤੀ ਵੀ ਨਾਸ ਹੋ ਸਕਦੀ, ਆਕਾਸ਼ ਵੀ ਨਾਸ ਹੋ ਸਕਦਾ ਹੈ। ਇੱਕ ਸਾਧੂਆਂ ਦੇ ਬਚਨ ਅਟਲ ਹਨ, ਉਹਨਾਂ ਨੂੰ ਕੋਈ ਨਹੀਂ ਟਾਲ ਸਕਦਾ।
ਅੰਤ ਸੰਤ ਕੋ ਕੋਇ ਨ ਪਾਵਹਿ।
ਸੰਤ ਜਨਾਂ ਦਾ ਅੰਤ ਪਾਰਾਵਾਰ ਕੋਈ ਨਹੀਂ ਪਾ ਸਕਦਾ।
ਸੁਰ ਨਰ ਅਸੁਰ ਜਾਤ ਸਭ ਹਾਰ।
ਹਾਂਜੀ, ਦੇਵਤੇ ਮਨੁੱਖ ਸਭ ਸਾਰੇ ਹੀ ਦੇਵਤੇ ਵੀ ਤੇਤੀ ਕਰੋੜ ਦੇਵਤੇ, ਬਵੰਜਾ ਵੀਰ, ਚੁਰਾਸੀ ਸਿੱਧ, ਨੌ ਨਾਥ, ਛੇ ਜਤੀ, ਇਤ ਆਦਿਕ ਸਾਰੇ ਹੀ ਹਾਰ ਜਾਂਦੇ ਨੇ ਪ੍ਰਮਾਤਮਾ ਦੇ ਪਿਆਰਿਆਂ ਦੇ ਅੱਗੇ। ਉਹਨਾਂ ਦੇ ਅੱਗੇ ਨਾਮ ਰਸੀਏ ਮਹਾਂਪੁਰਖਾਂ ਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ।
ਸੰਤ ਹੁਕਮ ਕੋ ਫੇਰ ਨ ਸਾਕਹਿ।
ਸੰਤ ਜਨਾਂ ਦੇ ਹੁਕਮ ਨੂੰ ਕੋਈ ਨਹੀਂ ਫੇਰ ਸਕਦਾ।
ਸਗਰੇ ਸਾਦਰ ਲੇ ਸਿਰ ਧਾਰ।
ਹਾਂਜੀ, ਸਾਰੇ ਆਦਰ ਕਰਕੇ ਤੇ ਮਹਾਂਪੁਰਖਾਂ ਦੇ ਬਚਨਾਂ ਨੂੰ ਸਿਰ ਮੱਥੇ ਧਾਰਨ ਕਰ ਲੈਂਦੇ ਨੇ।
ਬੁੱਢਾ ਸਾਹਿਬ ਤਪ ਕੀ ਮੂਰਤ।
ਹਾਂਜੀ, ਬਾਬਾ ਬੁੱਢਾ ਸਾਹਿਬ ਜੀ ਤਪ ਦੀ ਮੂਰਤ ਨੇ, ਤਪ ਨਹੀਂ ਕਰਦੇ, ਤਪ ਦੀ ਮੂਰਤ ਹੀ ਨੇ, ਤਪ ਦਾ ਸਰੂਪ ਹੀ ਹਨ।
ਆਤਮ ਗਿਆਨੀ ਗੁਣ ਗਨਸਾਰ।
ਆਤਮ ਗਿਆਨੀ ਨੇ, ਆਤਮਿਕ ਅਡੋਲਤਾ ਦੀ ਅਵਸਥਾ ਦੇ ਵਿੱਚ ਜੁੜੇ ਹੋਏ, ਬ੍ਰਹਮ ਗਿਆਨ ਦੀ ਅਵਸਥਾ ਦੇ ਵਿੱਚ ਜੁੜੇ ਹੋਏ ਅਤੇ ਗੁਣ ਗਣ ਸਾਰ, ਸ੍ਰੇਸ਼ਟ ਤੋਂ ਸ੍ਰੇਸ਼ਟ ਗੁਣ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਵਿੱਚ।
ਜਿਹ ਸੇਵੇ ਬਾਂਛਤ ਹੈ ਪ੍ਰਾਪਤ।
ਹਾਂਜੀ, ਜਿਨ੍ਹਾਂ ਦੀ ਸੇਵਾ ਕਰਕੇ ਮਨ ਭਾਉਂਦੇ ਫਲ ਪ੍ਰਾਪਤ ਕਰ ਲਈਦੇ ਨੇ।
ਦੁਖ ਦਾਰਿਦ ਕੇ ਦੁੰਦ ਬਿਦਾਰ।
ਦੁੱਖਾਂ ਦਲਿੱਦਰਾਂ ਦੇ ਜਿਹੜੇ ਦੁੱਖਾਂ ਦੇ ਦੁੱਖ ਹਨ, ਵੱਡੇ ਤੋਂ ਵੱਡੇ ਦਲਿੱਦਰ ਦੁੱਖ ਨੇ, ਜਿਨ੍ਹਾਂ ਨੂੰ ਜਨਮਾਂ ਜਨਮਾਂਤਰਾਂ ਦੇ ਦਲਿੱਦਰ ਪਏ ਹੋਏ, ਉਹਨਾਂ ਦੇ ਦੁੱਖ ਦੂਰ ਕਰਨ ਵਾਲੇ ਬਾਬਾ ਬੁੱਢਾ ਸਾਹਿਬ ਜੀ ਜੈਸੇ ਮਹਾਂਪੁਰਖ।
ਦੋਹਰਾ ਇਤਿਆਦਿਕ ਗੁਣ ਬ੍ਰਿਧ ਕੇ ਬਰਨੇ ਸ੍ਰੀ ਮੁਖ ਆਪ।
ਸਤਿਗੁਰੂ ਜੀ ਨੇ ਆਪਣੇ ਸੁਭਾਇਮਾਨ ਮੁਖਾਰਬਿੰਦ ਤੋਂ ਬਾਬਾ ਬੁੱਢਾ ਸਾਹਿਬ ਜੀ ਜੈਸੇ ਮਹਾਂਪੁਰਖਾਂ ਦੇ ਗੁਣ ਵਰਣਨ ਕੀਤੇ, ਉਚਾਰਨ ਕੀਤੇ ਨੇ।
ਸੁਨ ਗੰਗਾ ਬੰਦਨ ਕਰੀ ਧੰਨ ਸਿੱਖ ਨਿਸ਼ਪਾਪ।
ਜੋ ਸਤਿਗੁਰੂ ਜੀ ਦੇ ਸੁਭਾਇਮਾਨ ਮੁਖਾਰਬਿੰਦ ਤੋਂ ਬਚਨ ਸੁਣ ਕੇ ਮਾਤ ਗੰਗਾ ਜੀ ਨੇ ਨਮਸਕਾਰ ਕੀਤੀ ਹੈ।
ਜਨਮ ਦਾਰਿਦੀ ਦਾਰਿਦੀ ਘਰ ਬਿਖੈ ਕਲਪ ਤਰੂ ਜਿਮ ਪਾਏ।
ਹੇ ਸਤਿਗੁਰੂ ਜੀਓ, ਕੋਈ ਜਨਮ ਤੋਂ ਹੀ ਦਲਿੱਦਰੀ ਹੋਵੇ, ਜਨਮ ਤੋਂ ਲੈ ਕੇ ਦਲਿੱਦਰੀ ਹੋਵੇ, ਉਹਦੇ ਘਰ ਦੇ ਵਿੱਚ ਕਲਬ ਕਲਪ ਬ੍ਰਿਛ ਦਾ ਰੁੱਖ ਪੈਦਾ ਹੋ ਜਾਵੇ ਤੋ ਉਹਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਇਸੇ ਤਰ੍ਹਾਂ ਮੇਰੇ ਹਿਰਦੇ ਦੇ ਵਿੱਚ ਵੀ ਬੜੀ ਖੁਸ਼ੀ ਹੋਈ ਹੈ ਵਰ ਪ੍ਰਾਪਤ ਕਰਕੇ, ਤੇ ਵਰ ਦੇਣ ਵਾਲੇ ਗੁਰੂ ਕੇ ਸਿੱਖ ਦੀ ਮਹਿਮਾ ਆਪ ਜੀ ਨੇ ਵੀ ਕੀਤੀ ਹੈ ਕਿਰਪਾ ਕਰਕੇ।
ਤਿਮ ਪ੍ਰਸੰਨ ਗੰਗ ਗੰਗਾ ਭਈ ਚਿੰਤਾ ਸਕਲ ਮਿਟਾਏ।
ਇਸੇ ਤਰ੍ਹਾਂ ਮਾਤਾ ਗੰਗਾ ਜੀ ਪ੍ਰਸੰਨ ਹੋ ਗਏ ਨੇ, ਹਿਰਦੇ ਦੇ ਵਿੱਚੋਂ ਸਾਰੀ ਚਿੰਤਾ ਮਿਟਾ ਦਿੱਤੀ, ਦੂਰ ਕਰ ਦਿੱਤੀ ਹੈ।
ਮੋਰਠਾ ਸੋਰਠਾ ਵਾਹਿਗੁਰੂ
ਸੋਰਠਾ ਸੋਰਠਾ ਪਤ।
ਸੋਰਠਾ ਪਤ ਕੋ ਅਸਨ ਅਚਾਇ ਪਰਮ ਪ੍ਰੇਮ ਬੈਠੀ ਨਿਕਟ।
ਹਾਂਜੀ, ਪਤੀ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਭੋਜਨ ਛਕਾ ਕੇ ਤੇ ਪ੍ਰੇਮ ਦੇ ਸਹਿਤ ਮਾਤਾ ਜੀ ਪਾਸ ਬੈਠ ਗਏ ਨੇ।
ਪੁਨ ਆਪਨ ਮੁਖ ਪਾਏ ਚਿਤ ਚਿੰਤਾ ਕਾਟੀ ਬਿਰਕ ਬਿਕਟ।
ਹਾਂਜੀ, ਫੇਰ ਮਾਤਾ ਗੰਗਾ ਜੀ ਨੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬੜੇ ਪ੍ਰੇਮ ਦੇ ਸਹਿਤ ਭੋਜਨ ਛਕਾ ਕੇ ਤੇ ਫੇਰ ਮਾਤ ਗੰਗਾ ਜੀ ਨੇ ਆਪ ਭੋਜਨ ਛਕਿਆ ਹੈ।
ਨਿਸ ਮਹਿ ਆਨੰਦ ਮਾਨ ਸੁਪਤ ਜਥਾ ਸੁਖ ਹਵੈ ਰਹਿ ਰਹੇ।
ਹਾਂਜੀ, ਰਾਤ ਦੇ ਵਿੱਚ ਆਨੰਦ ਦੇ ਸਹਿਤ ਆਰਾਮ ਕੀਤਾ ਹੈ ਮਾਤਾ ਗੰਗਾ ਜੀ ਅਤੇ ਸਤਿਗੁਰੂ ਜੀ ਨੇ।
ਤਿੰਨ ਪਦ ਬੰਦਨ ਠਾਨ, ਕਵ ਸੰਤੋਖ ਸਿੰਘ ਗੁਣ ਕਹੇ।
ਵਾਹਿਗੁਰੂ। ਹਾਂਜੀ, ਕਵੀ ਜੀ ਕਹਿੰਦੇ ਨੇ ਕਿ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸਾ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ ਮਾਤਾ ਗੰਗਾ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੇ ਉੱਤੇ ਸਾਡੀ ਨਮਸਕਾਰ ਹੈ। ਪੂਰੇ ਸਤਿਗੁਰੂ ਜੀ ਅਤੇ ਸਾਡੇ ਸਤਿਕਾਰਯੋਗ ਮਾਤਾ ਮਾਤਾ ਗੰਗਾ ਜੀ ਦੇ ਚਰਨਾਂ ਦੇ ਉੱਤੇ ਸਾਡੀ ਨਮਸਕਾਰ ਹੈ। ਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ ਕਿ ਗੁਰੂ ਕੇ ਸਿੱਖੋ, ਐਸੇ ਸਤਿਗੁਰਾਂ ਅਤੇ ਮਾਤਾ ਜੀ ਦੇ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ ਦੀ ਧੂੜ ਲੈ ਕੇ ਇਹ ਜੋ ਕਵਿਤਾ ਉਚਾਰਨ ਦਾ ਕਵਿਤਾ ਉਚਾਰਨ ਕਰਨ ਦੀ ਮੈਨੂੰ ਸੋਝੀ ਪ੍ਰਾਪਤ ਹੋਈ ਹੈ। ਸਤਿਗੁਰੂ ਜੀ ਦੀ ਮਹਾਨ ਕਿਰਪਾ ਬਖਸ਼ਿਸ਼ ਦਾ ਸਦਕਾ ਸਤਿਗੁਰੂ ਜੀ ਦਾ ਇਤਿਹਾਸ ਹੀ ਮੈਂ ਲਿਖਿਆ ਹੈ। ਗੁਰੂ ਕੇ ਸਿੱਖੋ, ਇਤਿਹਾਸ ਲਿਖਦਿਆਂ ਜਿਹੜੀਆਂ ਜਿਹੜੀਆਂ ਤਰੁੱਟੀਆਂ ਰਹਿ ਗਈਆਂ ਨੇ, ਭੁੱਲਾਂ ਹੋਈਆਂ, ਉਹ ਭੁੱਲਾਂ ਮੁਆਫ ਕਰ ਦੇਣੀਆਂ ਜੀ। ਸਤਿਗੁਰੂ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਬੇਨਤੀ ਕਰੀਏ ਕਿ ਸਤਿਗੁਰੂ ਜੀਓ ਕਿਰਪਾ ਕਰੋ, ਇਹ ਜਿਹੜੀ ਦਾਤ ਹੈ ਇਹ ਬਖਸ਼ ਦਿਓ, ਜਿਸ ਕਰਕੇ ਸਾਨੂੰ ਸਿੱਖੀ ਦੀ ਪ੍ਰਾਪਤੀ ਹੋ ਜਾਵੇ। ਤੋ ਗੁਰੂ ਕੇ ਸਿੱਖੋ, ਸੰਤ ਜਨਾਂ ਦੀ ਵਡਿਆਈ ਦੇ ਵਿੱਚ ਕਵੀ ਭਾਈ ਵੀਰ ਸਿੰਘ ਜੀ ਨੇ ਕੁਝ ਸੁੰਦਰ ਬਚਨ ਲਿਖੇ ਨੇ। ਬੜੇ ਰੂਹਾਨੀਅਤ ਵਾਲੇ ਅਤੇ ਉੱਚੇ ਸੁੱਚੇ ਬਚਨ ਹੁੰਦੇ ਨੇ ਭਾਈ ਵੀਰ ਸਿੰਘ ਜੀ ਦੇ। ਆਓ ਜੀ ਬੜੇ ਪਿਆਰ ਦੇ ਸਹਿਤ ਸਰਵਣ ਕਰੀਏ ਤੇ ਫੇਰ ਸਮਾਪਤੀ ਕਰਾਂਗੇ।
ਸੰਤ ਨੂੰ ਨਿਤ ਅਵਤਾਰ ਕਿਹਾ ਜਾਂਦਾ ਹੈ, ਕਿਉਂਕਿ ਸਦਾ ਜਗਤ ਵਿੱਚ ਰਹਿੰਦਾ ਹੈ। ਸੰਤ ਉਹ ਹੈ ਜਿਸ ਵਿੱਚ ਵਾਹਿਗੁਰੂ ਦੀ ਕਲਾ ਵਰਤੇ। ਨਿਰੇ ਅਭਿਆਸੀ ਜਾਂ ਤਪਸਵੀ ਨੂੰ ਸੰਤ ਨਹੀਂ ਕਹੀਦਾ ਤੇ ਨਾ ਹੀ ਨਿਰੇ ਚੇਲੇ ਇਕੱਤਰ ਕਰਨ ਵਾਲੇ ਨੂੰ ਕਹੀਦਾ ਹੈ। ਭਾਈ ਬੁੱਢਾ ਜੀ ਪੂਰਨ ਸੰਤ, ਪੂਰਨ ਗੁਰਮੁਖ ਸੇ। ਉਹ ਗੁਰੂ ਘਰ ਦੇ ਦਾਸ ਅਤੇ ਭਗਤ ਸੇ, ਪਰ ਮਹਾਕਲਾਵਾਨ ਤੇ ਸਤਿਗੁਰਾਂ ਦੇ ਪ੍ਰੀਤਮ ਸੇ। ਉਹਨਾਂ ਦੀ ਮਹਿਮਾ ਸੰਗਤਾਂ ਵਿੱਚ ਦੱਸਣ ਨਿਮਿਤ ਗੁਰੂ ਜੀ ਨੇ ਆਪਣੀ ਭਾਰਜਾ ਨੂੰ ਵੀ ਨੂੰ ਵੀ ਸੰਤ ਸੇਵਾ ਅਤੇ ਸੇਵਾ ਤੋਂ ਅਸੀਸ ਲੈਣ ਦੀ ਜਾਚ ਸਿਖਾਈ। ਸਤਿਗੁਰੂ ਜੀ ਆਪਣੀ ਆਤਮ ਸੱਤਿਆ ਪਰਉਪਕਾਰ ਪਰ ਪਰਉਪਕਾਰ ਪਰ ਤਾਂ ਖਰਚ ਕਰਦੇ ਸੇ, ਪਰ ਆਪਣੇ ਕਿਸੇ ਮਨੋਰਥ ਸਿੱਧੀ ਲਈ ਰੂਹਾਨੀ ਤਾਕਤ ਨਹੀਂ ਸੇ ਵਰਤਦੇ।
ਇਸੇ ਲਈ ਆਪਣੇ ਗ੍ਰਹਿ ਪੁੱਤਰ ਲਈ ਆਪ ਰੂਹਾਨੀ ਤਾਕਤ ਵਰਤ ਕੇ ਵਰਦਾਨ ਨਹੀਂ ਦਿੱਤਾ ਤੇ ਆਪਣੀ ਪਿਆਰੀ ਅਤੇ ਅਤੇ ਸਭ ਤਰ੍ਹਾਂ ਲਾਇਕ ਪਤੀਬ੍ਰਤਾ ਦੇਵੀ ਇਸਤਰੀ ਨੂੰ ਸਿੱਖ ਭਾਵਨਾ ਵਿੱਚ ਜਗਿਆਸੂ ਬਣ ਕੇ ਗੁਰੂ ਨਾਨਕ ਦੇ ਪਰਮ ਪ੍ਰੇਮੀ ਸਿੱਖੀ ਦੇ ਨਮੂਨਾ ਭਾਈ ਬ੍ਰਿਧ ਜੀ ਤੋਂ ਵਰ ਵਾਚਨ ਲਈ ਕਿਹਾ ਸੀ ਵਰ ਜਾਚਨ ਲਈ ਕਿਹਾ ਸੀ।
ਵਰ ਜਾਚਨ।
ਬ੍ਰਿਧ ਜੀ ਮਾਤਾ ਜੀ ਨੂੰ ਮਾਤਾ ਕਹਿ ਕੇ ਪੂਰਾ ਅਦਬ ਕਰਦੇ ਸਨ, ਪਰ ਫੇਰ ਸਾਹਿਬਾਂ ਦਾ ਇਸ਼ਾਰਾ ਲੱਖ ਕੇ ਆਸ਼ੀਰਵਾਦ ਦਿੰਦੇ ਹਨ। ਆਸ਼ੀਰਵਾਦ।
ਇਹ ਸਤਿਗੁਰੂ ਜੀ ਨੇ ਮਹਾਨ ਕਿਰਪਾ ਕੀਤੀ ਹੈ। ਗੁਰੂ ਕੇ ਪਾਵਨ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮੁਆਫੀ ਬਖਸ਼ਣੀ ਜੀ ਸਤਿਗੁਰੂ ਜੀ ਅਤੇ ਸਤਿਗੁਰੂ ਜੀ ਦੀ ਸਾਧ ਸੰਗਤ ਬਖਸ਼ਣਹਾਰ ਹੈ। ਲੇਖੈ ਕਤਹਿ ਨ ਛੂਟੀਐ, ਖਿਨ ਖਿਨ ਭੂਲਣਹਾਰ, ਬਖਸ਼ਣਹਾਰ ਬਖਸ਼ ਲੈ,
ਬਖਸ਼ਨਹਾਰ ਬਖਸ਼ ਲੈ ਨਾਨਕ
ਨਾਨਕ ਪਾਰ
ਨਾਨਕ ਪਾਰ ਉਤਾਰ।
ਪਾਰ ਉਤਾਰ।
ਉਤਾਰ। ਨਿਸ ਮਹਿ ਆਨੰਦ ਮਾਨ, ਸੁਪਤ ਜਥਾ ਸੁਖ ਹਵੈ ਰਹੇ। ਤਿਨ ਪਰ ਤਿਨ ਪਦ ਬੰਦਨ ਠਾਨ, ਕਵ ਸੰਤੋਖ ਸਿੰਘ ਗੁਣ ਕਹੇ। ਇਤ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥੇ ਤ੍ਰਿਤੀਯ ਰਾਸੇ ਭਾਈ ਬੁੱਢਾ ਤੇ ਬਰ ਲੇਨ ਪ੍ਰਸੰਗ ਵਰਣਨ ਵਰਣਨ ਨਾਮ ਤ੍ਰਿਤੀਯ ਅੰਸੂ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ
ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।